ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ ਜੀ।
ਇਹ ਫੋਨ ਫੜੋ ਟਾਈਮ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੇ।
ਹਾਂਜੀ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਲੋਪੋਕੇ ਇੱਕ ਬੰਨੇ ਚੋਗਾਵਾਂ ਜੀ। ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਮੋਬਾਈਲ ਨੰਬਰ ਹੈਗਾ 9854484286, 9855084290।
ਠੀਕ ਹੈ।
ਹਾਂਜੀ, ਤਿੰਨ ਗਾਵਾਂ ਜੀ, ਤਿੰਨੇ ਸੂਈਆਂ ਸਵਾਈਆਂ, ਦੋ ਮਗਰ ਵੱਛੀਆਂ ਤੇ ਇੱਕ ਮਗਰ ਵੱਛਾ ਜੀ।
ਅੱਜ ਤਿੰਨ ਆ ਫਿਰ? ਤਿੰਨੇ ਸੂਈਆਂ ਸਵਾਈਆਂ? ਠੀਕ ਹੈ। ਉਹਦੇ ਨਾਲ ਵੇਚ ਗਿਆ ਮਾਲ ਫਿਰ?
ਹਾਂਜੀ, ਉਹ ਦੋਨਾਂ ਵਿੱਚ ਜੀ।
ਚਲੋ ਫਿਰ ਸ਼ੁਰੂਆਤ ਇੱਧਰੋਂ ਕਰ ਲਈਏ ਪਹਿਲੇ ਨੰਬਰ ਤੋਂ।
ਇਹ ਤੋਂ ਕਰੀਏ ਜੀ।
ਠੀਕ ਹੈ, ਹੈਗੀ ਜਿਹੜੀ ਸਾਹੀਵਾਲ ਕ੍ਰੋਸ 'ਚ ਆ
ਠੰਡੀ ਧੀਰੀ ਇੰਨੀ ਗਾਂ ਜੇ ਹਰਪ੍ਰੀਤ ਜੀ, ਕੋਈ ਵੰਗਾ ਨਹੀਂ, ਭਾਵੇਂ ਬਹਿ ਕੇ ਉੱਠ ਕੇ ਫੇਰ ਭੌਂ ਝੌਂ ਕੇ ਆਣ ਕੇ ਫੇਰ ਥੱਲੇ ਬਹਿ ਜਾਓ।
ਤੇ। ਅੱਛਾ ਅੱਛਾ, ਕਿੰਨੇ ਚਿਰ ਦੀ ਸੂਈ ਆ ਇਹ?
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਅੱਜ 10-15 ਦਿਨ ਹੋ ਚੱਲੇ ਜੇ। 13 ਲੀਟਰ ਦੁੱਧ ਇਹਦੇ ਥੱਲੇ ਤਿਆਰ ਹੈ ਕਰਮਾਂ ਵਾਲੀ।
ਤਿਆਰ ਜਿਹੜਾ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਮਗਰ ਇਹ ਤੇ ਕੀ ਜੇ?
ਮਗਰ ਵੱਛਾ ਜੀ।
ਆਹ ਵਾਲਾ ਬੱਚਾ,
ਹਾਂ ਵੱਛਾ ਜੀ।
ਆਹ ਬੱਚਾ ਇਹਦੇ ਮਗਰ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ। 13 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ ਇਹਦੇ ਕੋਲ। ਬਾਕੀ ਉਤਰੇ ਇਹ ਆ ਵੀ ਜੰਮੀ ਪਲੀ ਚੰਗੀ ਆ। ਉਹ
ਡਰੀ ਕੀ ਜਾਂਦੀ?
ਚੋਗੇ ਇੱਕ ਵਾਰੀ ਕਹਿੰਦੇ ਕਿ ਦਿਖਾ ਦਈਏ, ਠੰਡੀ ਸੀਲ ਦਾ ਜਿਹੜਾ ਕਹਿੰਦੇ ਕਿ ਪਤਾ ਲੱਗ ਜਾਂਦਾ ਵਾ। ਬੱਚਾ ਜਿਹੜਾ ਛੱਡਤਾ ਇਹਦੇ ਥੱਲੇ, ਬਾਕੀ ਬੱਚਾ ਜਿਹੜਾ ਬੰਨਤਾ ਉਹ ਸਮਾ ਕੇ। ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ ਨਾ?
ਕੋਈ ਨਹੀਂ, ਇਦਾਂ ਹੀ।
ਰੱਸੀ ਤੋਂ ਬਿਨਾਂ ਹੀ ਆ ਜਿਹੜੀ, ਤਾਂ ਤੁਹਾਨੂੰ ਇੱਕ ਵਾਰੀ ਚਵਾ ਕੇ ਦਿਖਾ ਦੇਣੀ ਆ।
ਇਹ ਤਾਂ ਮੱਝ ਇੱਕ ਹਿਸਾਬ ਦੀ ਤੇ ਹਰਪ੍ਰੀਤ ਜੀ।
ਠੀਕ ਆ।
ਹਾਂਜੀ,
ਦੁੱਧ ਵੀ ਮੱਝਾਂ ਵਰਗਾ ਤੇ ਠੰਡੀ ਧੀਰੀ ਵੀ ਮੱਝਾਂ ਵਰਗੀ ਆ। ਬਾਕੀ ਆ ਚਵਾ ਇਹਦਾ ਕਰੀ ਦੇਖ ਸਕਦੇ ਜੇ ਲਾਗੇ ਤੋਂ, ਬਿਲਕੁਲ ਸਾਫ਼ ਧਾਰ ਆ ਜਿਹੜੀ।
ਮਗਰ ਸੁਣਾ ਦੇ ਵਿਖਾ।
ਠੀਕ, ਸਾਰੀ ਚੋ ਦੇਣੀ ਵੀਰ ਜੀ ਹੁਣ ਫਿਰ?
ਹਾਂਜੀ ਸਰ।
ਚਲੋ ਕਰ ਹੀ ਦੋ ਫਿਰ ਖਾਲੀ। ਚਵਾਈ ਦਾ ਟਾਈਮ ਹੈ, ਸਵੇਰੋ ਸਵੇਰ ਦਾ ਟਾਈਮ ਹੈ, 6, 6:15 ਦੇ ਲਾਗੇ ਬੰਨੇ ਦਾ ਟਾਈਮ ਹੈ। ਹੁਣੇ ਤੁਹਾਨੂੰ ਦਿਖਾ ਦਿੰਦੇ ਆ।
ਚੱਲ ਤਾਂ ਵੀ ਦੋਨੋਂ ਖਾ ਲਓ।
ਕੋਈ ਨਹੀਂ, ਹੁਣੇ ਚਵਾਈ ਤੋਂ ਬਾਅਦ ਦਿਖਾ ਦਿੰਦੇ। ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ, ਭਾਵੇਂ ਲਾਗੇ ਪਿੱਛੇ ਗਾਂ ਵੀ ਬੱਝੀ ਆ ਤਾਂ ਵੀ ਕੋਈ ਏਡੀ ਪਰਵਾਹ ਨਹੀਂ ਕਰਨ ਦੀ। ਤੇ ਧਾਰ ਜਿਹੜੀ ਮੋਟੀ ਆ,
ਉਹ ਕਰਿਓ ਥੋੜ੍ਹਾ।
ਚਵਾ ਵੀ ਜਿਹੜਾ ਇਹਦਾ ਮੱਝਾਂ ਵਰਗਾ ਆ, ਬੜੇ ਰਮਾਨ ਨਾਲ ਖਲੋਤੀ ਆ ਜਿਹੜੀ। ਹੁਣ ਪਿਛਲੇ ਥਣਾਂ ਦਾ ਚਵਾ ਜਿਹੜਾ ਸ਼ੁਰੂ ਹੋ ਗਿਆ।
ਬਾਕੀ ਭਾਵੇਂ ਮੱਖੀ ਮੱਛਰ ਵੀ ਆ, ਮੱਖੀ ਵੀ ਭਾਵੇਂ ਥੋੜ੍ਹੀ ਥੋੜ੍ਹੀ ਪੈਂਦੀ ਤਾਂ ਵੀ ਕੋਈ ਏਡੀ ਪਰਵਾਹ ਨਹੀਂ ਕਰਨ ਦੀ। ਚਵਾਈ ਲਗਭਗ ਜਿਹੜੀ ਹੋ ਚੱਲੀ ਆ। ਕੁਛ ਬੱਚੇ ਜੋਗਾ ਵੀ ਵੀਰ ਜੀ ਛੱਡ ਦਿਓ ਤੇ। ਬਾਕੀ ਇਹ ਆ ਵੀ ਮੇਨ ਗੱਲ ਇਹਦੀ ਇਹ ਆ ਵੀ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਖਲੋ ਗਈ ਆ। ਇਹ ਬਾਲਟੀ ਵੀ ਜਿਹੜੀ ਆ ਛੋਟੀ ਬਾਲਟੀ ਨਹੀਂ ਆ, ਵੱਡੀ ਬਾਲਟੀ ਜਿਹੜੀ ਆਪਾਂ ਆਮ ਘਰਾਂ 'ਚ ਵਰਤਦੇ ਆ।
10 ਲੀਟਰ ਦੀ ਹਰਪ੍ਰੀਤ ਜੀ।
ਠੀਕ ਹੈ, 10 ਲੀਟਰ ਜਿਹੜਾ ਕਹਿੰਦੇ ਵੀ ਇਹਦੇ 'ਚ ਆ ਜਾਂਦਾ। ਠੀਕ ਹੈ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖ?
ਇਹਨਾਂ ਨੂੰ ਟਾਈਮ ਹੀ ਦਿਖਾ ਦਿਓ।
ਟਾਈਮ ਦਿਖਾ ਦਈਏ ਕਰੀ ਸੱਚ। ਆ 6:16 ਹੋਏ ਆ। ਇਹ ਆ ਵੀ ਹੁਣ ਸਾਰੀ ਖਾਲੀ ਕਰਤੀ ਆ, ਸ਼ਾਮ ਨੂੰ ਕੋਈ ਵੀਰ ਆਪਣੇ ਇਸੇ ਟਾਈਮ ਤੇ ਚਵਾਈ ਕਰਾ ਲੇ ਹਨਾ।
ਆਪਣੀ ਆਣ ਕੇ ਚਵਾਈ ਕਰਾ ਕੇ 6:16 ਤੇ ਆਪਣੀ ਵੇਖ ਸਕਦਾ ਕੋਈ ਗੱਲ।
ਹਾਂਜੀ ਠੀਕ ਹੈ ਜੀ,
ਜੇ ਇਸ ਤਰ੍ਹਾਂ ਕੋਈ ਨੇ ਲੱਦ ਕੇ ਖੜਨੀ ਹੈ ਤੇ ਆਪਾਂ ਇਹਨੂੰ ਦੱਸ ਦਿੱਤਾ 12 ਤੋਂ 13 ਲੀਟਰ ਦੁੱਧ ਇਹਦੇ ਥੱਲੇ।
ਠੀਕ ਹੈ।
ਹਾਂਜੀ, ਮੁੱਲ ਇਹਦਾ ਹਰਪ੍ਰੀਤ ਜੀ 43,000 ਚ ਮਾਨਤਾਨ ਕਰਨਾ,
ਤੇ ਇਹਦਾ ਮੁੱਲ ਫਿਰ? ਅੱਛਾ, 43 ਚ ਮਾਨਤਾਨ ਕਰੋਗੇ।
ਮਾਨਤਾਨ ਕਰਨਾ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਹਾਂਜੀ
ਬਾਕੀ ਇਹ ਆ ਵੀ ਇਹਦਾ ਮੱਝਾਂ ਵਾਲਾ ਹਿਸਾਬ ਹੁੰਦਾ ਇਹਨਾਂ ਗਾਵਾਂ ਦਾ,
ਹਾਂਜੀ,
ਫੈਟ ਵੀ ਚੰਗੀ ਹੁੰਦੀ ਆ ਤੇ ਇਹੋ ਜਿਹੀ ਗਾਂ ਠੰਡੀ ਸੀਲ ਥੋੜੀ ਘੱਟ ਲੱਭਦੀ ਆ। ਹੁਣ ਜਿਹੜਾ ਵਾ ਆਹ ਗਾਂ ਤੁਹਾਨੂੰ ਦਿਖਾ ਦਈਏ, ਸੂਈ ਸਵਾਈ ਹੈ, ਇਹਦੇ ਮਗਰ ਵੱਛੀ ਬੜੀ ਪਿਆਰੀ ਆ। ਆ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਆ।
ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹਨੂੰ ਵੀ ਅੱਜ 10-15 ਦਿਨ ਹੋ ਗਏ, 15 ਕੁ ਦਿਨ ਹੋ ਗਏ।
ਮਗਰ ਵੱਛੀ ਹੈ ਨਾ?
ਮਗਰ ਵੱਛੀ, ਵੱਛੀ ਬਹੁਤ ਸੋਹਣੀ ਜਿਵੇਂ ਚੰਗੇ ਟੀਕੇ ਦੀ ਵੱਛੀ।
ਆਹ ਵਾਲੀ ਵੱਛੀ ਇਹਦੇ ਮਗਰ। ਕਿਸੇ ਨੇ ਟੀਕਾ ਚੰਗਾ ਭਰਾਤਾ ਵਾ ਤੇ ਵੱਛੀ ਮਗਰ ਸੋਹਣੀ ਆ ਗਈ ਆ।
ਹਾਂਜੀ ਹਾਂਜੀ, ਬਹੁਤ ਪਿਆਰੀ ਵੱਛੀ ਆ।
ਸਾਂਭਣ ਵਾਲੀ ਵੱਛੀ ਆ, ਮਗਰ ਤਿਆਰ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਗੁਲਾਬੀ ਨੱਕ ਆਪਾਂ ਦੇਖ ਸਕਦੇ ਹਾਂ ਇਹਦਾ, ਤੇ ਬਾਕੀ ਚਿੱਟੀ ਆ ਪੂਰੀ। ਆਹ ਦੇਖ ਸਕਦੇ ਇੱਧਰ। ਤੇ ਦੁੱਧ ਕਿੰਨਾ ਉਤਰਾ ਵੀਰ ਜੀ ਇਹਦੇ ਕੋਲ?
ਇਹਦੇ ਥੱਲੇ ਹਰਪ੍ਰੀਤ ਜੀ ਆ ਮੌਕੇ 8 ਲੀਟਰ ਦੁੱਧ ਜੀ।
ਅੱਛਾ, 8 ਲੀਟਰ ਹੈਗਾ ਦੁੱਧ।
ਹਾਂ, ਆਪਾਂ ਐਵੇਂ ਕਿ ਵੀਰਾਂ ਨੂੰ ਕਹਿ ਦਈਏ 12-13 ਕਿਲੋ, ਗਲਤ ਗੱਲ ਆ।
ਹਾਂਜੀ,
ਚਲੋ ਇਹ ਵੀ ਵਾਧੂਗੀ ਗਾਂ 'ਚ ਮੈਲਾ ਮੂਲਾ ਮੰਨਦਾ ਹੀ ਹੈ।
ਇਹ ਆ ਵੀ ਸਾਂਭਣ ਵਾਲਾ ਕੋਈ ਲੈ ਗਿਆ ਤੇ ਦੁੱਧ ਦੇ ਭਰੀ ਜਾਊਗੀ।
ਹਾਂਜੀ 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 ਹਾਂਜੀ, 12-13 ਲੀਟਰ ਦੁੱਧ।
ਲੈ ਜਾ ਸਿੱਧੀ, ਲੈ ਜਾ ਥੋੜੀ ਅੱਗੇ ਘੁਮਾ ਲਿਆ, ਲੈ ਜਾ। ਬਾਕੀ ਇਹ ਆ ਵੀ ਹੈਗੀ ਆ ਵੀ ਕਰੋਸ ਚ ਆ। ਦੁੱਧ ਤਿੰਨਾਂ ਗਾਵਾਂ ਦਾ ਵੀ ਸੰਘਣਾ ਹੁੰਦਾ, ਤਿੰਨੇ ਗਾਵਾਂ ਚਲੋ ਗਰਮੀ ਵਾਲੀਆਂ ਆਈਆਂ, ਕਰੋਸ 'ਚ ਹੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ 32,000 ਚ ਮਾਨਤਾਨ ਕਰ ਦਾਂਗੇ ਵੀਰ।
ਅੱਛਾ, ਇਹਦਾ 32,000 ਚੋਂ।
ਕੋਈ ਪੰਗਾ ਨਹੀਂ ਲੈਂਦੀ ਇਹ ਵੀ, ਬਿਨਾਂ ਰੱਸੀ ਤੋਂ।
ਹਾਂਜੀ, ਬਿਨਾਂ ਰੱਸੀ ਤੋਂ। ਬਾਕੀ ਇਹ ਆ ਵੀ ਵਿੱਚ ਕੁਝ ਰੁਪਈਆਂ ਦੀ ਤੇ ਵੱਛੀ ਵੀ ਹੈਗੀ ਮਗਰ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਹੁਣ ਇੱਕ ਆਹ ਗਾਂ ਆ ਗਈ ਆਪਣੇ ਕੋਲ, ਇਹ ਵੀ ਤਾਜੀ ਸੂਈ ਆ। ਆਹ ਦੇਖ ਸਕਦੇ ਤਾਜੀ ਵੱਛੀ ਜਿਹੜੀ ਇਹਦੇ ਮਗਰ ਵੀ, ਨਾੜੂ ਜਿਹੜਾ ਨਾਲ ਹੀ ਆ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ, 8, ਇਹਦੇ ਥੱਲੇ 10 ਲੀਟਰ ਦੁੱਧ ਤਿਆਰ ਜੇ।
ਹਾਂਜੀ, ਅੱਛਾ, 10 ਲੀਟਰ ਇਹਦੇ ਕੋਲ ਤਿਆਰ ਆ।
ਹਾਂਜੀ, 10 ਲੀਟਰ ਦੁੱਧ ਤਿਆਰ ਹੈ ਮੌਕੇ ਦਾ।
ਇਹ ਕਿੰਨਾ ਕਰੀ ਜਾਊਗੀ?
ਇਹ 12 ਕੁ ਲੀਟਰ ਕਰੇਗੀ, 12-13 ਜੀ।
ਤੋਰ ਦੋ ਫਿਰ ਇਹਨੂੰ ਵੀ।
ਬਾਕੀ ਥਣ ਤੁਹਾਨੂੰ ਬਹੁਤ ਵਧੀਆ ਲੱਗਾ ਵੱਛੀ ਨੂੰ, ਇਹਨੂੰ ਵੀ। ਚਲ ਬੱਚਿਆਂ ਦਾ ਬੜਾ ਕਰ ਦੂੰ।
ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ। ਹੁਣ 10 ਲੀਟਰ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਅੱਜ ਲੈ ਆਓ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਕਰੀ ਲਾਗੇ ਤੋਂ,
ਸੋਹਣੀ
ਤੇ ਆਹ ਥਣ ਇਹਦੇ ਵੀ ਦੇਖ ਸਕਦੇ।
ਸੋਹਣੀ ਵੇਖ ਲੈ।
ਜਨੇ ਆਪ ਬਾਕੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ 30,000 ਚ ਮਾਨਤਾਨ ਕਰ ਦਾਂਗੇ।
ਅੱਛਾ।
ਹਾਂਜੀ ਹਾਂਜੀ।
ਤੇ ਬਾਕੀ ਕੋ ਫੋਨ ਲਾਊਗਾ ਤਾਂ ਮੌਕੇ ਤੇ ਹੋ ਜਾਊਗਾ, ਹਨਾ?
ਹਾਂ, ਮੌਕੇ ਤੇ ਆ ਵੀਰਾਂ ਨੂੰ ਦਿਖਾ ਦਈਏ ਮਾੜੀ ਜਿਹੀ ਚਵਾ ਕੇ।
ਠੀਕ। ਤੇ ਬਾਕੀ ਇਹ ਆ ਵੀ ਇੱਥੇ ਆਓ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ,
ਜੋ ਵੀ ਆ ਇੱਥੇ ਵੇਖ ਚਾਖ ਕੇ ਖੜੋ।
ਹਰਪ੍ਰੀਤ ਜੀ ਬਿਲਕੁਲ ਸਾਫ ਸੁਥਰੀਆਂ, ਗਰਮੀ ਤੋਂ ਰਹਿਤ ਗਾਵਾਂ ਨੇ।
ਹਾਂਜੀ ਹਾਂਜੀ। ਹਾਂਜੀ।
ਇਹਦੇ ਇੱਕ ਹਿਸਾਬ ਦੀਆਂ ਮੱਝਾਂ ਨੇ ਤੇ ਹਾਂ,
ਹਾਂਜੀ ਹਾਂਜੀ।
ਠੰਡੀਆਂ ਸੀਲ।
ਠੰਡੀਆਂ ਸੀਗੀਆਂ, ਫਿਰ ਕੋਈ ਗੱਲ ਨਹੀਂ।
ਠੀਕ ਜੀ।